ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਦਾ ਵਲੌਗ ਸ਼ੁਰੂ ਕਰ ਰਹੇ ਹਾਂ ਦੁਪਹਿਰ ਦੇ ਦੋ ਵਜੇ ਤੋਂ, ਦੋ ਵਜੇ ਦਾ ਟਾਈਮ ਆ। ਅੱਜ ਸਵੇਰ ਅਸੀਂ ਪਹਿਲਾਂ ਸਾਡੇ ਗੁਆਂਢੀਆਂ ਦੇ ਸੁਖਮਨੀ ਸਾਹਿਬ ਦਾ ਪਾਠ ਸੀ, ਉਧਰ ਚਲੇ ਗਏ। ਲੰਗਰ ਪਾਣੀ ਦਾ ਪ੍ਰਬੰਧ ਵੀ ਉਧਰ ਸੀ, ਉਧਰ ਹੀ ਲੰਗਰ ਛਕਿਆ। ਸਵੇਰੇ ਮੈਂ ਕੁਝ ਖਾਣਾ ਨਹੀਂ ਬਣਾਇਆ। ਹੁਣ ਮੈਂ ਕਿਹਾ ਲੰਚ ਕੀ ਕਰਾਂ, ਮੈਨੂੰ ਬੜੀ ਭੁੱਖ ਲੱਗੀ ਪਈ ਸੀ ਵੀ ਲੰਚ ਕੀ ਖਾਵਾਂ। ਫਰੂਟ ਤਾਂ ਖਾਣਾ ਖਾਣਾ ਸੀ, ਮੈਂ ਕਿਹਾ ਚਲੋ ਕਿਉਂ ਨਾ ਕੁਛ ਇੱਕ ਹੈਲਦੀ ਪਲੇਟ ਬਣਾ ਲਾਂ। ਫਿਰ ਮੈਂ ਆਪਣੇ ਲਈ ਕੱਟਿਆ ਪਪਾਇਆ, ਟਮਾਟਰ, ਖੀਰਾ ਐਂਡ ਇਹਦੇ ਵਿੱਚ ਹੈਗਾ ਦਹੀਂ, ਤੇ ਇਹ ਮੈਂ ਆਪਦੇ ਲਈ ਲੈ ਕੇ ਆਈ ਹਾਂ ਹੈਲਦੀ ਲੰਚ ਤਿਆਰ ਕਰਕੇ। ਮੈਂ ਕਿਹਾ ਚਲੋ ਇਹੀ ਖਾਂਦੇ ਹਾਂ। ਵੈਸੇ ਤਾਂ ਉਹ ਘਰੇ ਵੀ ਦਾਲ ਸਬਜ਼ੀ ਵਗੈਰਾ ਫੜਾ ਗਏ ਸੀਗੇ, ਪਰ ਫਿਰ ਉਹ ਨਾ ਸਬਜ਼ੀ ਮੈਂ ਕਿਹਾ ਸ਼ਾਮ ਨੂੰ ਖਾਵਾਂਗੇ। ਹੁਣ ਦੁਬਾਰਾ ਦੁਬਾਰਾ ਜਸਟ ਕਿ ਰੋਟੀ ਲੇਟ ਖਾਧੀ, ਫਿਰ ਉਸ ਕਰਕੇ ਦਿਲ ਨਹੀਂ ਕਰਦਾ ਦੁਬਾਰਾ ਦੁਬਾਰਾ ਉਹੀ ਸਬਜ਼ੀ ਖਾਣ ਨੂੰ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਹੈਲਦੀ ਖਾਂਦੇ ਹਾਂ। ਐਂਡ ਇੱਕ ਮੈਂ ਨਾ ਆਪਦੇ ਵਿੱਚ ਬਹੁਤ ਵੱਡੀ ਚੇਂਜ ਨੋਟਿਸ ਕੀਤੀ ਹੈ, ਕਿਉਂਕਿ ਮੈਂ ਪਿਛਲੇ ਪੰਜ ਮਹੀਨਿਆਂ ਤੋਂ, ਨਵੰਬਰ ਤੋਂ, ਕਿਉਂਕਿ ਅਕਤੂਬਰ ਦੇ ਲਾਸਟ ਵੀਕ ਮੈਂ weight loss ਸ਼ੁਰੂ ਕੀਤਾ ਸੀਗਾ। ਨਵੰਬਰ, ਦਸੰਬਰ, ਜਨਵਰੀ, ਫੈਬਰੂਅਰੀ, ਮਾਰਚ, ਪੰਜ ਮਹੀਨੇ ਹੋ ਗਏ। ਪੰਜ ਮਹੀਨੇ ਤੋਂ ਹੈਲਦੀ ਖਾ ਰਹੀ ਹਾਂ। ਹੈਲਦੀ ਮੀਨਸ ਇਹ ਨਹੀਂ ਮੈਂ ਕੁਛ ਹੋਰ ਚੀਜ਼ਾਂ ਨਹੀਂ ਖਾਂਦੀ, ਖਾਂਦੀ ਹਾਂ, ਪਰ ਹੈਲਦੀ ਨਾਲ ਨਾਲ ਮੈਂ ਆਪਣਾ ਹੈਲਦੀ ਮੀਲ ਵੀ ਖਾਂਦੀ ਹਾਂ। ਕਈ ਵਾਰ ਬਾਹਰ ਅੰਦਰ ਜਾਂਦੇ ਹਾਂ ਤਾਂ ਖਾਂਦੇ ਹਾਂ, ਮਾਨਸਾ ਵੀ ਅਸੀਂ ਖਾਲੀ ਨਹੀਂ ਮੁੜਦੇ, ਕੋਈ ਨਾ ਕੁਛ ਖਾ ਕੇ ਆਉਂਦੇ ਹੁੰਦੇ ਹਾਂ। ਅਤੇ ਵੀ ਹੈਲਦੀ ਖਾਣਾ ਮੇਰੀ ਸਕਿਨ ਬਹੁਤ ਇੰਪਰੂਵ ਹੋਈ। ਮੈਂ ਆਪਣੀ ਸਕਿਨ 'ਚ ਬਹੁਤ ਚੇਂਜਸ ਦੇਖੇ ਨੇ। ਪਹਿਲਾਂ ਮੇਰੀ ਸਕਿਨ ਨਾ ਅਨਈਵਨ ਸੀ, ਕਿਤੇ ਲਾਈਟ, ਕਿਤੇ ਡਾਰਕ, ਕਿਤੇ ਲਾਈਟ, ਥੋੜ੍ਹੀ ਥੋੜ੍ਹੀ ਡਾਰਕਨੈਸ ਦਿਖਦੀ ਸੀ ਨਾ, ਅਤੇ ਉਹ ਮੇਰੀ ਸਕਿਨ ਹੁਣ ਬਹੁਤ ਬਹੁਤ ਰਿਪੇਅਰ ਹੋਈ ਹੈ। ਸਕਿਨ ਦਾ ਬਹੁਤ ਮੈਂ ਫਰਕ ਦੇਖਿਆ। ਔਰ ਕਈ ਵਾਰ ਆਪਾਂ ਨੂੰ ਹੁੰਦਾ ਮੂੰਹ 'ਤੇ ਕੀ ਲਾਈਏ, ਕਿਹਦੇ ਨਾਲ ਆਪਣਾ ਮੂੰਹ ਠੀਕ ਹੋ ਜੇ। ਕਰੀਮਾਂ ਕਰੂਮਾਂ ਤੁਸੀਂ ਕੁਛ ਮਰਜ਼ੀ ਲਾਈ ਚਲੋ, ਜਦ ਤੱਕ ਤੁਸੀਂ ਇੱਕ ਹੈਲਦੀ ਡਾਈਟ ਨਹੀਂ ਨਾ ਲੈਂਦੇ ਹੈਗੇ, ਤੁਹਾਡਾ ਮੂੰਹ ਸਕਿਨ ਇੰਪਰੂਵ ਨਹੀਂ ਹੋ ਸਕਦੀ ਹੈਗੀ। ਵੀ ਖਾਣ ਨਾਲ ਚਿਹਰੇ 'ਤੇ ਗਲੋ ਆਉਂਦਾ, ਖਾਣ ਨਾਲ ਆਪਣੀ ਸਕਿਨ ਆ ਜਿਹੜੀ ਰਿਪੇਅਰ ਹੁੰਦੀ ਆ। ਕਦੇ ਵੀ ਇਹ ਨਾ ਸੋਚੋ ਮੂੰਹ 'ਤੇ ਮੈਂ ਕੋਈ ਕਰੀਮ, ਮਹਿੰਗੀ ਕਰੀਮ ਲਾਵਾਂ, ਉਹ ਜ਼ਿਆਦਾ ਵਧੀਆ ਹੋਊਗੀ। ਨਹੀਂ, ਉਹ ਤਾਂ ਪੰਜ ਦਸ ਪਰਸੈਂਟ ਹੀ ਕੰਮ ਕਰਦੇ ਨੇ। ਜ਼ਿਆਦਾਤਰ ਤਾਂ ਆਪਣੀ ਡਾਈਟ ਡਾਈਟ ਜਿਹੜੀ ਹੈ ਉਹੀ ਅਸਰ ਕਰਦੀ ਹੈ ਸਕਿਨ 'ਤੇ। ਭੁੱਖ ਬਹੁਤ ਲੱਗੀ ਪਈ ਆ। ਮੈਨੂੰ ਦਹੀਂ ਇੰਨਾ ਪਸੰਦ ਆ, ਬਹੁਤ ਪਸੰਦ ਆ ਦਹੀਂ। ਔਰ ਮੈਂ weight loss 'ਚ ਦਹੀਂ ਬਹੁਤ ਜ਼ਿਆਦਾ ਖਾਧਾ, ਬਹੁਤ ਦਹੀਂ ਖਾਧਾ। ਹੁਣ ਵੀ ਮੈਂ ਕਹਿ ਦਿੰਦੀ ਦਵਿੰਦਰ, ਜੇ ਕੋਈ ਮੈਨੂੰ ਕਹੇ ਨਾ ਕਿੱਲੋ ਦਹੀਂ ਇੱਕ ਦਿਨ 'ਚ ਖਾ ਲਾ, ਮੈਂ ਕਿੱਲੋ ਦਹੀਂ ਇੱਕ ਦਿਨ 'ਚ ਖਾ ਲੂੰਗੀ। ਮੈਨੂੰ ਬਹੁਤ ਜ਼ਿਆਦਾ ਅੱਛਾ ਲੱਗਦਾ ਦਹੀਂ ਖਾਣਾ। ਚਲੋ ਜੀ, ਹੁਣ ਮੈਂ ਲੰਚ ਕਰ ਲਾਂ ਆਪਦਾ। ਟਾਈਮ ਹੋ ਗਿਆ ਢਾਈ ਵਜੇ ਦਾ, ਮੈਂ ਲੰਚ ਆਪਣਾ ਕਰ ਲਿਆ। ਤੇ ਹੁਣ ਮੈਂ ਆਈ ਹਾਂ ਮਸ਼ੀਨ 'ਚ ਕੱਪੜੇ ਪਾਉਣ। ਕੱਪੜੇ ਥੋੜ੍ਹੇ ਸੀ, ਮੈਂ ਚਲੋ ਸੈਮੀ 'ਚ ਧੋ ਲੈਂਦੀ ਹਾਂ। ਜਦ ਨੂੰ ਧੋਤੇ ਆਉਣਗੇ ਤਿੰਨ ਤੋਂ ਉੱਪਰ ਹੋ ਜਾਊਗਾ ਟਾਈਮ, ਫਿਰ ਇਕੱਠੇ ਹੀ ਸੁੱਕਣੇ ਪਾ ਦੂੰਗੀ, ਇੰਨੇ ਧੁੱਪ ਵੀ ਥੋੜ੍ਹੀ ਘੱਟ ਜੂਗੀ। ਪੁਲੀ 'ਚ ਐਂ ਹੁੰਦਾ ਜਾਂ ਤਾਂ ਕੱਪੜੇ ਜੇ ਪੁਲੀ 'ਚ ਆਪਾਂ ਧੋਣੇ ਫਿਰ ਤਾਂ ਕੱਪੜੇ ਜ਼ਿਆਦਾ ਹੋਣ, ਪੂਰਾ ਲੋਡ ਹੋਵੇ ਤਾਂ ਮਜ਼ਾ ਆਉਂਦਾ ਧੋਣ ਦਾ, ਵੀ ਇੱਕ ਪੂਰਾ ਡਰਮ ਭਰ ਗਿਆ ਕੱਪੜਿਆਂ ਦਾ ਹੈ ਨਾ, ਫਿਰ ਇਕੱਠੇ ਕੱਪੜੇ ਧੋਤੇ ਜਾਂਦੇ ਨੇ। ਕੱਪੜੇ ਥੋੜ੍ਹੇ ਥੋੜ੍ਹੇ ਹੋਣ ਫਿਰ ਐਂ ਹੁੰਦਾ ਚਲੋ ਸੈਮੀ 'ਚ ਧੋ ਲੈਂਦੇ। ਪਾਣੀ ਬੰਦ ਕਰਤਾ।
ਟਾਈਮ ਹੋ ਰਿਹਾ ਸਵਾ ਤਿੰਨ ਦਾ, ਤਿੰਨ ਵੀਹ ਹੋ ਗਏ। ਕੱਪੜੇ ਮੇਰੇ ਧੋਤੇ ਗਏ, ਕੱਪੜੇ ਥੋੜ੍ਹੇ ਸੀ, ਬਹੁਤ ਜ਼ਿਆਦਾ ਨਹੀਂ ਸੀਗੇ। ਕੱਪੜੇ ਧੋ ਕੇ ਪਾ ਤੇ ਹੁਣ ਸੁੱਕ ਜਾਣਗੇ। ਚਲ ਸ਼ਾਮ ਤੱਕ ਆਏ, ਹੁਣ ਥੋੜ੍ਹੇ ਟਾਈਮ ਨਾਲ ਧੋਤੇ ਗਏ ਤਾਂ ਸੁੱਕ ਵੀ ਜਾਣਗੇ। ਹੈ ਤਾਂ ਧੁੱਪ ਛਿਪਦੀ ਜੀ, ਪਰ ਸੁੱਕ ਜਾਣ ਕੱਪੜੇ, ਹਲਕੇ ਹੁੰਦੇ ਕਾਟਨ ਦੇ। ਟਾਈਮ ਹੋ ਗਿਆ ਚਾਰ ਵਜੇ ਦਾ, ਮੈਂ ਕਰ ਰਹੀ ਹਾਂ ਚਾਹ। ਦਵਿੰਦਰ ਵੀ ਟਾਈਮ ਤੇ ਘਰੇ ਆ ਗਏ। ਪਹਿਲਾਂ ਮੈਂ ਚਾਹ ਕਰਨ ਲੱਗੀ ਸੀ, ਪਾਣੀ ਪਾਇਆ ਸੀ ਪੈਨ 'ਚ, ਇਹਨੇ ਦਵਿੰਦਰ ਆ ਗਏ, ਹੁਣ ਅਸੀਂ ਇਕੱਠਿਆਂ ਨੇ ਕਰ ਲਾਂਗੇ, ਚਾਹ ਪੀ ਲਾਂਗੇ। ਉਸ ਤੋਂ ਬਾਅਦ ਸ਼ਾਮ ਨੂੰ ਮੈਂ ਦਾਲ ਸਬਜ਼ੀ ਬਣਾਉਣੀ, ਦਾਲ ਸਬਜ਼ੀ ਪਈ ਹੈ, ਚਣਿਆਂ ਦੀ ਸਬਜ਼ੀ ਪਈ ਹੈ, ਖੀਰ ਪਈ ਹੈ, ਕੋਈ ਹੋਰ ਕੰਮ ਕਰ ਲਾਂਗੇ। ਦਾਲ ਸਬਜ਼ੀ ਨਹੀਂ ਬਣਾਉਣੀ, ਉਹੀ ਟਾਈਮ ਕਿਤੇ ਹੋਰ ਕੰਮ ਤੇ ਲਗਾ ਲਾਂਗੇ। ਚਾਹ ਨਾ ਉਬਾਲ ਉਬਾਲ ਵਧੀਆ ਲੱਗਦਾ, ਅੱਛੀ ਤਰ੍ਹਾਂ ਕਾੜ ਕਾੜ ਕੇ ਜੇ ਪੂਰਾ ਐਨ ਪੱਤੀ ਰੰਗ ਛੱਡ ਜੇ। ਹੁਣ ਹੋ ਗਿਆ ਸੀ ਚਾਹ ਦਾ ਟਾਈਮ, ਮੈਂ ਕਰ ਰਹੀ ਸੀ ਚਾਹ। ਪਹਿਲਾਂ ਮੈਂ ਇੱਕ ਕੱਪ ਪਾਣੀ ਪਾਇਆ ਸੀ ਆਪਣੇ ਲਈ ਇਕੱਲੀ, ਇੱਕ ਕੱਪ ਚਾਹ ਦਾ ਪਾਣੀ ਪਾਇਆ ਸੀ, ਇਹਨੇ ਦਵਿੰਦਰ ਆ ਗਏ। ਫਿਰ ਚਲੋ ਮੈਨੂੰ ਖੁਸ਼ੀ ਹੋਈ ਕਿ ਚਲੋ ਮੈਨੂੰ ਕੰਪਨੀ ਮਿਲ ਗਈ ਇਹਨਾਂ ਦੇ, ਦੋਨੇ ਬੈਠ ਕੇ ਇਕੱਠੇ ਚਾਹ ਪੀਵਾਂਗੇ, ਕੋਈ ਗੱਲਬਾਤ ਕਰਾਂਗੇ ਨਾ। ਜੇ ਆਪਣੇ ਨਾਲ ਆਪਣਾ ਪਾਰਟਨਰ ਅਤੇ ਆਪਾਂ ਇਕੱਠੇ ਬੈਠ ਕੇ ਚਾਹ ਪੀਂਦੇ ਹੋਈਏ ਤਾਂ ਬਹੁਤ ਵਧੀਆ ਲੱਗਦਾ, ਫਿਰ ਚਾਹ ਦਾ ਸਵਾਦ ਹੀ ਦੁੱਗਣਾ ਹੋ ਜਾਂਦਾ ਜੇ ਇਕੱਠੇ ਬੈਠ ਕੇ ਚਾਹ ਪੀਏ। ਹੁਣ ਨਾ ਮੈਂ ਲੱਗੇ ਕੱਪੜੇ ਪ੍ਰੈਸ ਕਰਨ, ਜਿਹੜੇ ਅੱਜ ਕੱਪੜੇ ਧੋਤੇ ਸੀ ਮੈਂ ਕਿਹਾ ਪ੍ਰੈਸ ਵੀ ਕਰਕੇ ਰੱਖਦਾ। ਹੁਣ ਕਿਚਨ ਦਾ ਕੰਮ ਮੇਰੇ ਕੋਲ ਕੁਕਿੰਗ ਦਾ ਹੁਣ ਹੈ ਨਹੀਂਗਾ, ਤੇ ਵੀ ਚਲੋ ਹੋਰ ਕੰਮ ਜਿਹੜੇ ਹੈਗੇ ਨੇ ਉਹ ਖਤਮ ਕਰ ਲਾਂਗੇ। ਅੱਜ ਹੈਗੀ ਆ ਤਰੀਕ ਨੌ ਅਪ੍ਰੈਲ, ਨੌ ਅਪ੍ਰੈਲ ਹੈ, ਨਾਈਨ ਆਫ ਅਪ੍ਰੈਲ, ਤੇ ਕੱਲ੍ਹ ਨੂੰ ਦਸ ਤਰੀਕ ਨੂੰ ਨਾ ਪੂਰਾ ਇੱਕ ਸਾਲ ਹੋ ਜਾਊਗਾ ਮੈਨੂੰ ਵਲੋਗਿੰਗ ਕਰਦੀ ਨੂੰ। ਉਸ ਤੋਂ ਚੈਨਲ ਤਾਂ ਉਸ ਤੋਂ ਪਹਿਲਾਂ ਦਾ ਬਣਿਆ ਹੋਇਆ, ਪਰ ਵਲੋਗਿੰਗ ਮੈਂ ਕਹੂੰਗੀ ਮੈਨੂੰ ਸਾਲ ਹੋ ਗਿਆ ਕਰਦੀ ਨੂੰ। ਤੇ ਜਦੋਂ ਦਸ ਅਪ੍ਰੈਲ ਨੂੰ ਮੈਂ ਵਲੋਗਿੰਗ ਸ਼ੁਰੂ ਕਰੀ ਸੀਗੀ ਤੇ ਮੈਨੂੰ ਉਮੀਦ ਨਹੀਂ ਸੀ ਕਿ ਮੈਂ ਰੈਗੂਲਰ ਵੀਡੀਓਜ਼, ਰੈਗੂਲਰ ਵਲੋਗਸ ਬਣਾ ਪਾਉਂਗੀ, ਮੈਨੂੰ ਬਿਲਕੁਲ ਉਮੀਦ ਨਹੀਂ ਸੀ। ਸਟਾਰਟ ਤਾਂ ਮੈਂ ਐਂ ਕੀਤਾ ਸੀ, ਮੈਂ ਕਿਹਾ ਚਲੋ ਕਦੇ ਬਣ ਗਿਆ ਕਦੇ ਨਾ ਬਣ ਗਿਆ, ਕੋਈ ਮੇਰਾ ਚੈਨਲ ਚੱਲੀ ਜਾਊਗਾ ਚਲੋ, ਹੈ ਨਾ। ਸਟਾਰਟ ਤਾਂ ਮੈਂ ਐਂ ਸੋਚ ਕੇ ਕੀਤਾ ਸੀਗਾ, ਪਰ ਮੈਨੂੰ ਖੁਦ ਨੂੰ ਨਹੀਂ ਪਤਾ ਸੀ ਮੈਂ ਇੰਨੀ ਰੈਗੂਲਰ ਵੀਡੀਓਜ਼ ਦੇ ਪਾਉਂਗੀ, ਵੀ ਮੇਰਾ ਚੈਨਲ ਐਂ ਚੱਲੂਗਾ, ਇੰਨੀ ਅੱਛੀ ਅੱਛੀ ਆਡੀਅੰਸ ਮੇਰੇ ਨਾਲ ਜੁੜੂਗੀ, ਇੰਨੇ ਅੱਛੇ ਅੱਛੇ ਕਮੈਂਟਸ, ਤੁਹਾਡੇ ਪੋਜ਼ੀਟਿਵ ਕਮੈਂਟਸ ਆਉਣਗੇ ਜੋ ਮੈਨੂੰ ਮੋਟੀਵੇਟ ਕਰਨਗੇ ਤਾਂ ਕਿ ਮੈਂ ਰੋਜ਼ ਵੀਡੀਓਜ਼ ਦੇ ਪਾਵਾਂ। ਔਰ ਇਹ ਪੋਸੀਬਲ ਵੀ ਤੁਹਾਡੇ ਕਰਕੇ ਹੀ ਹੋ ਪਾਇਆ, ਇਸ ਲਈ ਮੈਂ ਤੁਹਾਡੀ ਬਹੁਤ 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 ਦਿਲੋਂ ਧੰਨਵਾਦੀ ਹਾਂ, ਹੈ ਨਾ, ਕਿ ਤੁਸੀਂ ਇੰਨੇ ਪੋਜ਼ੀਟਿਵ ਕਮੈਂਟਸ ਕਰਕੇ ਮੈਨੂੰ ਮੋਟੀਵੇਟ ਕੀਤਾ, ਤਾਂ ਹੀ ਮੈਂ ਰੈਗੂਲਰ ਵੀਡੀਓ ਸਾਲ ਤੋਂ ਦੇ ਰਹੀ ਹਾਂ। ਅਦਰਵਾਈਜ਼ ਬੰਦਾ ਡੀਮੋਟੀਵੇਟ ਬਹੁਤ ਜਲਦੀ ਹੋ ਜਾਂਦਾ। ਉਹ ਲਾਸਟ ਈਅਰ ਦਸ ਅਪ੍ਰੈਲ ਤੋਂ ਪਹਿਲਾਂ ਚੈਨਲ ਮੇਰਾ ਹੈਗਾ ਸੀ, ਪਰ ਮੈਂ ਸਿਰਫ ਕੁਕਿੰਗ ਦੇ ਵੀਡੀਓਜ਼ ਹੀ ਅਪਲੋਡ ਕਰਦੀ ਸੀ, ਰੈਸਪੀਸ ਅਪਲੋਡ ਕਰਦੀ ਸੀ, ਵਲੌਗਸ ਨਹੀਂ ਕਰਦੀ ਸੀ। ਵਲੌਗਸ ਤਾਂ ਮੈਂ ਡਰਦੀ ਡਰਦੀ ਨੇ ਲਾਸਟ ਈਅਰ ਸ਼ੁਰੂ ਕਰੇ ਨੇ, ਜਦੋਂ ਬੱਚੇ ਬਾਹਰ ਪੜ੍ਹਨ ਲੱਗ ਗਏ ਤੇ ਮੈਂ ਇਕੱਲੀ ਰਹਿ ਗਈ, ਮੈਨੂੰ ਐਂ ਸੀ ਮੈਂ ਟਾਈਮ ਪਾਸ ਕਿਵੇਂ ਕਰਾਂ, ਤਾਂ ਫੇਰ ਵਲੌਗਸ ਮੈਂ ਬਣਾਉਣੇ ਸ਼ੁਰੂ ਕਰੇ ਨੇ।
ਸਾਲ ਹੋ ਜੂ ਪੂਰਾ ਕੱਲ੍ਹ ਨੂੰ ਦਸ ਤਰੀਕ ਨੂੰ। ਐਂ ਖੈਰ ਸੁੱਖ ਨਾਲ ਆਪਣਾ ਅੱਗੇ ਵੀ ਟਾਈਮ, ਆਉਣ ਵਾਲਾ ਟਾਈਮ ਵੀ ਇੱਦਾਂ ਹੀ ਆਵੇ। ਬਸ ਮੈਂ ਆਪਣੇ ਵੀਡੀਓਜ਼ ਰੈਗੂਲਰ ਰਵਾਂ, ਪੰਕਚੁਅਲ ਰਵਾਂ, ਟਾਈਮ 'ਤੇ ਆਪਦਾ ਵਲੋਗ ਬਣਾਇਆ ਕਰਾਂ, ਅਪਲੋਡ ਕਰਿਆ ਕਰਾਂ ਅਤੇ ਅੱਛੀ ਅੱਛੀ ਆਡੀਅੰਸ ਜਿਹੜੀ ਮੇਰੇ ਜੁੜੀ ਹੋਈ ਹੈ ਮੇਰੇ ਨਾਲ, ਤੁਸੀਂ ਇੱਦਾਂ ਹੀ ਜੁੜੇ ਰਹੋ ਅਤੇ ਹੋਰ ਨਵੀਂ ਨਵੀਂ ਆਡੀਅੰਸ ਹੋਰ ਵੀ ਜੁੜੇ। ਸੋ ਬਹੁਤ ਬਹੁਤ ਮੈਂ ਤੁਹਾਡੀ ਧੰਨਵਾਦ ਹਾਂ, ਦਿਲੋਂ ਧੰਨਵਾਦ ਕਰਦੀ ਹਾਂ ਤੁਹਾਡਾ ਇੰਨਾ ਪਿਆਰ ਦੇਣ ਲਈ ਮੈਨੂੰ। ਇਹ ਨਾ ਇੱਕ ਦਿਨ ਪਹਿਲਾਂ ਦੀ ਰਾਤ ਦੀ ਵੀਡੀਓ ਆ। ਟਾਈਮ ਹੋ ਰਿਹਾ ਸੀ ਪੌਣੇ ਗਿਆਰਾਂ ਦਾ, ਗਿਆਰਾਂ ਵੱਜਣ ਵਾਲੇ ਸੀ ਅਤੇ ਦਵਿੰਦਰ ਅੱਜ ਇੰਨੇ ਹੀ ਟਾਈਮ ਕੱਢ ਕੇ ਲੱਗੇ ਪਏ ਸੀ ਆਪਦੇ ਪੇਪਰਸ ਦੀ ਸ ਕਰਨ ਸਫਾ ਸਾਫ਼ ਸਫਾਈ ਕਰਨ। ਕੁਛ ਦੋ ਤਿੰਨ ਬੈਗ ਪਏ ਸੀ, ਡਰੋਅਰ ਸੀ ਸਾਰੇ। ਫਿਰ ਜਦੋਂ ਲੱਗ ਜਾਂਦੇ ਨੇ ਫਿਰ ਨਹੀਂ ਹਟਦੇ ਹੈਗੇ, ਫਿਰ ਕਹਿੰਦੇ ਨਾ ਵੀ ਕਰਦਾ, ਆਹ ਵੀ ਕਰਦਾ। ਸਾਰੇ ਇਹਨਾਂ ਦੇ ਪੇਪਰਸ ਦੀ ਸੈਟਿੰਗ ਕਰੀ, ਜੋ ਕੱਢਣ ਵਾਲੇ ਸੀ ਉਹ ਫਾੜ ਕੇ ਸੁੱਟੇ, ਡਸਟਬਿਨ ਰੱਖਿਆ ਪਿਆ ਕੋਲੇ, ਪੂਰਾ ਡਸਟਬਿਨ ਨਾ ਭਰ ਗਿਆ ਸੀ ਪੇਪਰਸ ਨਾਲ। ਅਤੇ ਹੁਣ ਅਗਲੇ ਦਿਨ ਦੀ ਵੀਡੀਓ ਹੈ, ਜਿਸ ਦਿਨ ਦਾ ਇਹ ਵਲੋਗ ਹੈ। ਅਤੇ ਸ਼ਾਮ ਨੂੰ ਮੈਨੂੰ ਇਹ ਕਹਿੰਦੇ ਕਿ ਪੇਪਰ ਸਾਰੇ ਇਹ ਜਲਾ ਦੀ, ਊਂ ਨਾ ਸੁੱਟੀ। ਊਂ ਤਾਂ ਚਲੋ ਸੁੱਟਦਾ ਨਹੀਂ ਹੁੰਦੇ ਅਸੀਂ ਪੇਪਰਸ, ਪਰ ਇਹ ਫਿਰ ਕੀ ਕਹਿੰਦੇ ਸੀ ਪੇਪਰਾਂ ਨੂੰ ਮਚਾ ਦਿਓ ਵੀ ਊਂ ਨਾ ਸੁੱਟਿਓ। ਕਈ ਵਾਰ ਕੋਈ ਆਪਾਂ ਨੂੰ ਐਂ ਹੁੰਦਾ ਵੀ ਕਿਸੇ ਕੋਈ ਪੇਪਰ ਹੱਥ ਨਾ ਲਾਵੇ, ਚਾਹੇ ਕੁਛ ਵੀ ਹੈ ਨਾ। ਅਤੇ ਜਿਹੜੇ ਆਪਣੇ ਇੰਪੋਰਟੈਂਟ ਪੇਪਰਸ ਹੁੰਦੇ, ਚਾਹੇ ਆਪਾਂ ਫਾੜ ਕੇ ਸੁੱਟਤੇ, ਫਿਰ ਵੀ ਐਂ ਹੁੰਦਾ ਵੀ ਚਲੋ ਕਿਸੇ ਦੇ ਹੱਥ ਨਾ ਲੱਗਣ। ਅਤੇ ਮੈਂ ਬਾਹਰ ਜਾ ਕੇ ਨਾ ਬਾੜੀ 'ਚ ਮੈਂ ਇਹਨਾਂ ਨੂੰ ਅੱਗ ਲਾ ਰਹੀ ਹਾਂ, ਜਲਾ ਰਹੀ ਹਾਂ। ਅਤੇ ਗਰਮੀ ਵੀ ਇੰਨੀ ਸੀ, ਉੱਤੋਂ ਅੱਗ ਦਾ ਸੇਕ ਬਹੁਤ ਮੈਨੂੰ ਔਖਾ ਲੱਗ ਰਿਹਾ ਸੀ ਕੋਲੇ ਖੜ੍ਹਨਾ, ਪਰ ਫਿਰ ਮੈਨੂੰ ਆਏਂ ਸੀ ਵੀ ਇਹ ਮੈਂ ਜਲਾਣੇ ਵੀ ਜ਼ਰੂਰੀ ਨੇ, ਅੱਗ ਦਾ ਵੀ ਡਰ ਸੀ ਕਿ ਅੱਗ ਇੱਧਰ ਉੱਧਰ ਨਾ ਫੈਲ ਜੇ ਕਿਤੇ। ਸਾਰੇ ਪੇਪਰਸ ਇਹ ਮਚਾ ਰਹੀ ਸੀ ਮੈਂ ਬੈਠੀ ਬਾਹਰ ਬਾੜੀ 'ਚ। ਸ਼ਾਮ ਜਿਹੀ ਦਾ ਟਾਈਮ ਆ, ਊਂ ਤਾਂ ਧੁੱਪ ਹੈਗੀ ਆ, ਪਰ ਇਹ ਟਾਈਮ ਸ਼ਾਮ ਦੇ ਲਗਭਗ ਪੰਜ ਸਾਢੇ ਪੰਜ ਦਾ ਟਾਈਮ ਹੈ। ਫਿਰ ਸਾਰੇ ਜਲਾਉਣੇ ਜ਼ਰੂਰੀ ਹੋ ਜਾਂਦੇ ਨੇ ਪੇਪਰਸ, ਆਪਾਂ ਇੱਦਾਂ ਸੁੱਟ ਨਹੀਂ ਸਕਦੇ ਹੈਗੇ, ਨਹੀਂ ਮਨ 'ਚ ਆਪਣੇ ਡਰ ਜਿਹਾ ਰਹਿੰਦਾ ਹੈਗਾ ਜੇ ਆਪਾਂ ਇਹਨਾਂ ਨੂੰ ਮਚਾ ਦਾਂਗੇ ਕਿਸੇ ਤਰ੍ਹਾਂ ਦਾ ਆਪਾਂ ਨੂੰ ਮਨ ਨੂੰ ਡਰ ਨਹੀਂ ਰਹੂਗਾ। ਚਾਹੇ ਆਪਣੇ ਇੰਪੋਰਟੈਂਟ ਪੇਪਰਸ ਕਈ ਵਾਰ ਕੁਛ ਨਾ ਕੁਛ ਉੱਤੇ ਕੋਈ ਆਪਣਾ ਬੈਂਕ ਦਾ ਨੰਬਰ ਕੁਛ ਨਾ ਕੁਛ ਲਿਖਿਆ ਹੁੰਦਾ ਨਾ, ਇਸ ਕਰਕੇ ਜਲਾਉਣੇ ਜ਼ਰੂਰੀ ਸੀ। ਹੁਣ ਨਾ ਸ਼ਾਮ ਦਾ ਹੀ ਟਾਈਮ ਹੈ, ਮੈਂ ਵੋਕ ਕਰਨ ਨਿਕਲੀ ਸੀ ਬਾਹਰ, ਛੇ ਕੁ ਵਜੇ ਦਾ ਟਾਈਮ ਹੈ, ਛੇ ਸਵਾ ਛੇ ਦਾ। ਅਤੇ ਇੰਨੇ ਆ ਗਏ ਦਵਿੰਦਰ ਦੇ ਫਰੈਂਡ, ਅਤੇ ਉਹਨਾਂ ਨੂੰ ਪਹਿਲਾਂ ਪਾਣੀ ਦਿੱਤਾ ਅਤੇ ਹੁਣ ਕੌਫੀ ਬਣਾ ਰਹੀ ਉਹਨਾਂ ਦੀ ਕੌਫੀ ਕਰਨੀ ਹੈ ਸਰਵ। ਅਤੇ ਜਦੋਂ ਘਰੇ ਕੋਈ ਆ ਜਾਂਦਾ ਫਿਰ ਐਂ ਹੁੰਦਾ, ਚਾਹੇ ਅਗਲਾ ਤਾਂ ਕਈ ਵਾਰ ਕਹਿ ਦਿੰਦਾ ਵੀ ਨਹੀਂ ਪੀਣੀ, ਪਰ ਇਹ ਹੁੰਦਾ ਚਾਹ ਕੌਫੀ ਬਿਨਾਂ ਨਾ ਮੁੜੇ। ਟਾਈਮ ਹੋ ਗਿਆ ਸਵਾ ਸੱਤ ਦਾ ਅਤੇ ਮੈਂ ਬਣਾ ਰਹੀ ਆਪਣੇ ਲਈ ਅਰਹਰ ਦੀ ਦਾਲ। ਉਹ ਆਪਾਂ ਤੁਰ ਦਾਲ ਵੀ ਕਹਿ ਦਿੰਦੇ, ਅਰਹਰ ਵੀ ਕਹਿ ਦਿੰਦੇ ਹਾਂ। ਪਾਣੀ ਉਬਲਣ ਲੱਗ ਗਿਆ, ਬਹੁਤ ਟੇਸਟੀ ਬਣਦੀ ਹੈ ਇਹ ਦਾਲ। ਹਾਂਜੀ, ਮੈਂ ਦਾਲ ਬਣਾਇਆ, ਆ ਕੇ ਪਰਦੇ ਪਾਉਂਦੇ ਆਪਾਂ, ਪਰਦੇ ਦੇ ਵਿੱਚ ਹੀ ਪਏ ਨੇ, ਕੱਢ ਲਓ। ਅਰਹਰ ਦੀ ਦਾਲ ਦਵਿੰਦਰ ਖਾਣਗੇ ਚਣੇ, ਮੈਂ ਚਣੇ ਨਹੀਂ ਖਾਊਂਗੀ, ਮੇਰਾ ਪੇਟ ਤਾਂ ਦਿਨੇ ਹੀ ਖਰਾਬ ਹੋ ਗਿਆ ਚਣੇ ਖਾ ਕੇ, ਅਤੇ ਰਾਤ ਨੂੰ ਤਾਂ ਮੈਂ ਬਿਲਕੁਲ ਨਹੀਂ ਖਾਊਂਗੀ। ਇਸ ਕਰਕੇ ਮੈਂ ਸੋਚਿਆ ਆਪਣੇ ਲਈ ਬਣਾ ਅਰਹਰ ਦਾਲ। ਬਾਹਰ ਥੋੜ੍ਹਾ ਤੜਕਾ ਲਾਉ, ਟਾਈਮ ਲੱਗਾ ਤੜਕਾ ਲਾ ਲਊ, ਨਹੀਂ ਐਂ ਖਾ ਲੂੰਗੀ। ਮੈਨੂੰ ਕੋਈ ਤੜਕੇ ਤੁੜਕੇ ਦਾ ਨਹੀਂ ਹੁੰਦਾ ਵੀ ਤੜਕਾ ਲਾ ਕੇ ਸਵਾਦ ਲਾ ਕੇ ਖਾਣੀ ਹੈ। ਦਾਲ ਮੈਂ ਵਾਸ਼ ਕਰ ਲਈ, ਥੋੜ੍ਹਾ ਜਿਹਾ ਇਹਦੇ ਵਿੱਚ ਘਿਓ ਪਾ ਦਿੰਦੇ ਹਾਂ, ਬਹੁਤ ਟੇਸਟੀ ਬਣਦੀ ਹੈ। ਜੇ ਤੁਸੀਂ ਨਹੀਂ ਖਾਧੀ ਤਾਂ ਜ਼ਰੂਰ ਟਰਾਈ ਕਰਕੇ ਦੇਖੋ। ਪਹਿਲਾਂ ਪਹਿਲਾਂ ਅਸੀਂ ਵੀ ਨਹੀਂ ਖਾਂਦੇ ਸੀ ਅਤੇ ਇਸ ਵਾਰ ਵੀ ਬਹੁਤ ਸਾਲਾਂ ਬਾਅਦ ਮੈਂ ਲਿਆਂਦੀ, ਸਿਰਫ ਅੱਧਾ ਕਿਲੋ ਦਾਲ ਲਿਆਂਦੀ, ਜ਼ਿਆਦਾ ਵੀ ਨਹੀਂ ਲਿਆਂਦੀ, ਉਹ ਥੋੜ੍ਹੀ ਲੱਗਦੀ ਹੈ। ਬਹੁਤ ਕਰਾਰੀ, ਬਹੁਤ ਟੇਸਟੀ ਬਣਦੀ ਹੈ।
ਔਰ ਇਹ ਦਾਲ ਕਹਿੰਦੇ ਸ਼ਾਮ ਨੂੰ ਜੇ ਆਪਾਂ ਖਾਈਏ ਨਾ, ਜਾਂ ਦਾਲ ਦਾ ਸੂਪ ਬਣਾ ਕੇ ਪੀ, weight loss ਬਹੁਤ ਹੈਲਪ ਕਰਦੀ ਹੈ। ਬਹੁਤ ਸਾਲਾਂ ਬਾਅਦ ਮੈਂ ਅੱਜ ਬਣਾ ਰਹੀ ਹਾਂ ਦਾਲ। ਆਟਾ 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 ਵੀ ਗੁੰਨਣਾ, ਆਟਾ ਮੇਰੇ ਯਾਦ ਹੀ ਨਹੀਂ ਸੀਗਾ, ਆਟਾ ਵੀ ਗੁੰਨ ਦਿੰਦੇ ਆ। ਸੈਲਡ ਕੱਟਦਾ, ਕੱਦੂ ਦਾ ਰਾਇਤਾ ਲਾਉਂਗੇ? ਹਾਂਜੀ ਉਹ ਜੀ, ਇਹ ਜੀ, ਉਹ ਜੀ, ਦਵਿੰਦਰ ਜੀ ਕਹੀਂ ਆਪਣੇ ਹਸਬੰਡ ਦਾ ਨਾਮ ਨਹੀਂ ਲੈਂਦੇ, ਫਿਰ ਉਹ ਕਹਿਣਗੇ ਇਹ ਜੀ ਸੁਣਦੇ ਹੋ ਜੀ, ਉਹ ਜੀ। ਮੈਂ ਵੀ ਕਦੇ ਕਦੇ ਕਹਿਣਾ ਇਹ ਜੀ, ਉਹ ਜੀ, ਇਹ ਜੀ, ਉਹ ਜੀ, ਹੈਲੋ ਜੀ। ਚਲੋ ਜੀ, ਇਹਦੀ ਲਗਵਾ ਦਿੰਦੇ ਹਾਂ ਵਿਸਲ। ਪਾਣੀ ਮੈਨੂੰ ਲੱਗਦਾ ਇਨਫ ਹੈ, ਜਿਵੇਂ ਧੋਵੀ ਮੂੰਗੀ ਬਣਦੀ ਜਲਦੀ ਬਣ ਜਾਂਦੀ ਉਵੇਂ ਦਾਲ ਇਹ। ਤੇ ਮੈਂ ਗੁੰਨਦਾ ਆਟਾ, ਗੁੰਨ ਕੇ ਤੜਕਾ ਕੱਟੂ ਜੇ ਟਾਈਮ ਬਚਿਆ ਤਾਂ। ਹਾਲੇ ਮੇਰੇ ਭਾਂਡੇ ਵੀ ਮਾਂਜਣ ਵਾਲੇ ਪਏ ਨੇ। ਆਟਾ ਮੈਂ ਗੁੰਨਤਾ ਵਾ ਫਟਾਫਟ। ਹੁਣ ਮੈਂ ਨਾ ਚਾਹ ਕੌਫੀ ਵਾਲੇ ਭਾਂਡੇ ਸਾਫ਼ ਕਰਦਾ। ਦਵਿੰਦਰ ਦੇ ਫਰੈਂਡ ਆ ਗਏ ਸੀਗੇ, ਮੈਂ ਕਰਦੀ ਸੀ ਵਿਹੜੇ 'ਚ ਵਾਕ, ਮੈਂ ਕਿਹਾ ਫਿਰ ਮੈਂ ਆ ਕੇ ਭਾਂਡੇ ਭੁੰਡੇ ਚੱਕੂ, ਫੇਰ ਹੀ ਮਾਂਜੂ। ਭਾਂਡੇ ਵਾਸ਼ ਕਰਦਾ। ਉੱਪਰ ਲੌਬੀ 'ਚ ਪਰਦੇ ਪਾਉਣੇ ਨੇ। ਪਰਦੇ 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 ਦੀਵਾਲੀ ਵੇਲੇ ਦੇ ਧੋਤੇ ਪ੍ਰੈਸ ਕਰਾਏ ਪਏ ਨੇ। ਸਪੋਰਟ ਲੱਗੀ ਨੂੰ ਵੀ ਉੱਪਰ ਮਹੀਨਾ ਹੋ ਗਿਆ, ਪਰ ਪਰਦੇ ਨਹੀਂ ਹਜੇ ਪਏ। ਰੋਜ਼ ਕਹਿੰਦੇ ਆ, ਰੋਡ ਨਾ ਪੂਰੀ ਲੰਬੀ ਵੱਡੀ ਰੋਡ ਆ, ਮੇਰੇ ਤਾਂ ਹਿਸਾਬ 'ਚ ਨਹੀਂ ਆਉਂਦੀ, ਬਹੁਤ ਹੈਵੀ ਹੈ। ਕੱਲੀ ਦਾ ਮੇਰਾ ਕੰਮ ਹੋਵੇ ਮੈਂ ਕਰਦਾ। ਮੈਂ ਫਿਰ ਇਹਨਾਂ ਨੂੰ ਬਹੁਤ ਵਾਰ ਕਹਿ ਤਾ ਵੀ ਪਰਦੇ ਪਾ ਦੇ, ਪਾਉਣੇ ਅੱਜ ਪਾਉਣੇ ਕੱਲ੍ਹ ਪਾਉਣੇ। ਹੁਣ ਉੱਪਰ ਟ੍ਰੈਡਮਿਲ ਚਲਾ ਰਹੇ ਸੀਗੇ, ਮੈਂ ਕਿਹਾ ਚਲ ਹੁਣ ਪਰਦੇ ਪਾ ਹੀ ਦਈਏ ਆਪਾਂ ਉੱਪਰ। ਜਿੱਦਣ ਜਿਹੜੇ ਕੰਮ ਦੀ ਸੈਂਸ ਆਉਂਦੀ ਉਦੋਂ ਹੀ ਆਉਂਦੀ ਆ। ਦੀਵਾਲੀ ਵੇਲੇ ਦੇ ਪਰਦੇ ਧੋਤੇ ਪ੍ਰੈਸ ਕਰੇ ਪਏ ਨੇ।
ਮੈਨੂੰ ਤਾਂ ਲੱਗਦਾ ਖੁਸ਼ਬੂ ਆ।
ਦੇਖੋ ਪ੍ਰੈਸ ਕਰੇ ਪਏ ਹੋ ਵੀ, ਹਾਲੇ ਵੀ ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਇਹਨਾਂ ਚੋਂ ਲਿਕੁਇਡ ਦੀ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਹਜੇ ਵੀ।
ਹੂੰ।
ਲਿਕੁਇਡ ਤੋਂ ਯਾਦ ਆ ਗਿਆ, ਮਾਨਸਾ ਗਏ ਤਾਂ ਮਸ਼ੀਨ ਵਾਲਾ ਲਿਕੁਇਡ ਖਤਮ ਹੋਇਆ ਪਿਆ। ਹੁਣ ਮੈਂ ਆਪ ਪਤਾ ਲੱਗ ਰਿਹਾ
ਇਹ ਉਹ ਉੱਥੇ ਤੱਕ ਅੱਧ ਤੱਕ ਪਾਉਣੇ ਆ।
ਹੈ।
ਇਹ ਕਿਹੜੇ ਆ ਪਹਿਲਾਂ ਉਰਲੇ ਆ?
ਹਾਂ, ਸੇਮ ਹੀ ਨੇ,
ਸਾਰੇ ਸੇਮ ਆ। ਕਿੰਨੇ ਪਾਉਣੇ ਆ ਤੋਰੇ?
ਪ੍ਰੈਸ ਕਰੇ ਹੋਏ ਮੈਨੂੰ ਸੋਹਣੇ ਲੱਗਦੇ ਨੇ।
ਚਲੋ, ਗਰਮੀ ਬਹੁਤ ਆ ਬਾਹਰ।
ਪੱਖਾ ਨਹੀਂ ਆਪਾਂ ਲਾਇਆ।
ਉਹ ਸਪੋਰਟ ਤੋਂ ਇੱਧਰ ਕਿੰਨੇ ਪੈਣਗੇ ਦੇਖੋ।
ਇਹ ਮੈਂ ਪੜ੍ਹਦੇ ਵੇਖਦੇ ਕਿੰਨੇ ਚਾਰ ਹੋਏ, ਦੋ ਦੋ ਆ ਜਾਣਗੇ। ਹੁਣ ਕਿੰਨੇ ਰਹਿ ਗਏ? ਚਾਰ।
ਉਹਦੇ ਵੀ ਆ।
ਉਹਦੇ ਵੀ ਘੱਟ ਪਾਏ ਹੋਏ ਨੇ। ਆਹ ਤਾਂ ਉਹਦਾ ਹੀ ਹੈ, ਆਹ ਵੀ ਉਹਦਾ ਹੀ ਆ, ਆਹ ਠੀਕ ਆ। ਇਹ ਪੰਜ ਹੋ ਗਏ।
ਕਿਉਂ ਚਾਰ ਹੋ ਗਏ ਯਾਰ? ਇੱਕ, ਦੋ, ਤਿੰਨ, ਪੰਜ ਹੋ ਗਏ।
ਇੱਕ ਹੁਣ ਪਾਤਾ, ਫਿਰ ਦੋ ਡੋਰ ਤੇ ਕਰ ਦੋ, ਤਿੰਨ ਇੱਧਰ ਕਰ ਦੋ।
ਠੀਕ ਆ, ਛੇ ਹੈ ਨਹੀਂ ਇਹ 'ਚ ਛੇ।
ਡੋਰ ਤੇ ਦੋ ਕਰ ਦੋ, ਛੇ ਨਹੀਂ ਹੈਗੇ,
ਡੋਰ ਤੇ ਦੋ ਬਹੁਤ ਆ।
ਦੋ ਬਹੁਤ ਨੇ। ਵਿੰਡੋ ਤਿੰਨ ਕਰ ਦੋ ਇੱਧਰ, ਕਿਉਂਕਿ ਡੋਰ ਫਿਰ ਉਹ ਪਰਨ ਲੰਘਦੀ ਹੈ, ਪੋਚਾ ਲਾਉਂਦੀ ਹੈ,
ਕੱਟ ਲਓ।
ਅੱਜ ਫਾਈਨਲੀ ਪਰਦੇ ਪਾਉਣ ਦਾ ਦਿਨ ਆ ਹੀ ਗਿਆ। ਮੈਂ ਰੋਜ਼ ਇਹਨਾਂ ਨੂੰ ਕਹਿੰਦੀ ਸੀ ਪਰਦੇ ਲਗਾ ਦਈਏ ਉੱਪਰ, ਪਰਦੇ ਲਗਾ ਦਈਏ, ਬਸ ਅੱਜ ਲਗਾਉਣਾ, ਕੱਲ੍ਹ ਲਗਾਉਣਾ, ਬਸ ਅੱਜ ਸ਼ਾਮ ਨੂੰ ਦੇਖ ਲਾਂਗੇ, ਕੱਲ੍ਹ ਨੂੰ ਦੇਖ ਲਾਂਗੇ, ਹੈ ਨਾ। ਤਾਂ ਅੱਜ ਫਾਈਨਲੀ ਉਹ ਟਾਈਮ ਆ ਹੀ ਗਿਆ ਜਦੋਂ ਪਰਦੇ ਪੈ ਗਏ ਉੱਪਰ ਤੇ, ਕਿਉਂਕਿ ਹੁਣ ਧੁੱਪ ਵੀ ਬਹੁਤ ਆਉਂਦੀ ਸੀ ਵਿੰਡੇ ਵਿੰਡੋਜ਼ ਵਿੱਚ ਨਾ, ਚਾਨਣ ਧੁੱਪ ਚਮਕਦਾ ਸੀ। ਲੋ ਜੀ, ਪਰਦਿਆਂ ਦੀ ਹੋ ਗਈ ਸੈਟਿੰਗ। ਬਸ ਦੀਵਾਲੀ ਵੇਲੇ ਦੇ ਲਾਉਣ ਵਾਲੇ ਪਏ ਸੀ। ਸਪੋਰਟ ਟੁੱਟ ਗਈ, ਸਪੋਰਟ ਲਵਾਉਣ ਦੀ ਘੋਲ, ਮਿਸਤਰੀ ਆ ਗਿਆ, ਸਪੋਰਟ ਵੀ ਲਾ ਗਿਆ, ਮਹੀਨਾ ਹੋ ਗਿਆ, ਪਰ ਪਰਦੇ ਪਾਉਣ ਦੀ ਬਹੁਤ ਘੋਲ ਸੀ। ਮੈਨੂੰ ਦਵਿੰਦਰ ਦੀ ਹੈਲਪ ਚਾਹੀਦੀ ਸੀ। ਫਾਈਨਲੀ ਅੱਜ ਪਰਦੇ ਲੱਗ ਹੀ ਗਏ ਉੱਪਰ ਲੋਬੀ 'ਚ, ਕਿਉਂਕਿ ਹੁਣ ਨਾ ਆਹ ਵਾਲੀ ਵਿੰਡੋ ਸਾਹਮਣੇ ਚੜ੍ਹਦੀ ਧੁੱਪ ਆਉਂਦੀ ਆ, ਉਹ ਫਿਰ ਪੌੜੀਆਂ 'ਚ ਧੁੱਪ ਚਮਕਦੀ ਆ, ਬਹੁਤ ਚਾਨਣ ਜਿਹਾ ਚਮਕਦਾ। ਤੇ ਇੱਧਰ ਆਪਣੀ ਇਹ ਹੈਗੀ ਲੋਬੀ ਉੱਪਰਲੀ। ਚਲੋ ਚੱਲੀਏ ਨੀਚੇ, ਲਾਈਟਸ ਆਫ ਕਰਦਾ। ਡਿਨਰ ਦੀ ਮੈਂ ਕਰ ਲਈ ਤਿਆਰੀ। ਆਹ ਦਵਿੰਦਰ ਦੀ ਸਬਜ਼ੀ ਬਸ ਖਾਣਾ ਖਾਣਾ ਉਹ ਨਾ ਇੱਕ ਮਿੰਟ ਪਹਿਲੇ ਗੈਸ ਔਨ ਕਰੂੰ, ਗਰਮ ਕਰ ਲੂੰਗੀ। ਇਹ ਸਾਡੇ ਗੁਆਂਢੀਆਂ ਦੇ ਪਾਰਟ ਸੀ, ਉਹਨਾਂ ਦੀ ਆਈ ਸਬਜ਼ੀ। ਮੈਂ ਆਪਣੇ ਲਈ ਬਣਾਈ ਅਰਹਰ ਦੀ ਦਾਲ, ਤੁਰ ਦਾਲ ਵੀ ਕਹਿੰਦੇ, ਅਰਹਰ ਵੀ ਕਹਿੰਦੇ। ਮੈਂ ਤੜਕਾ ਵੀ ਲਗਾ ਲਿਆ ਇਹਨੂੰ ਦਾਲ। ਇੱਧਰ ਮੇਰਾ ਚੱਕਲਾ ਵੇਲਣਾ ਸੈਟਅਪ ਸਾਰਾ ਲੱਗਿਆ ਪਿਆ, ਆਟਾ ਗੁੰਨਿਆ ਪਿਆ ਤਾਜ਼ਾ, ਘਿਓ, ਰੋਟੀ ਵਾਲਾ ਡੱਬਾ, ਸੈਲਡ, ਕੱਦੂ ਦਾ ਰਾਇਤਾ, ਭਾਂਡੇ ਤਿਆਰ ਨੇ। ਬਸ ਜਦੋਂ ਦਵਿੰਦਰ ਨੇ ਕਹਿਤਾ ਵੀ ਲਿਆਓ ਖਾਣਾ, ਗੈਸ ਔਨ ਕਰਕੇ ਸਬਜ਼ੀ ਗਰਮ ਕਰ ਲੈਣੀ ਆ, ਫੁਲਕਾ ਬਣਾਉਣ ਲੱਗ ਜਾਣਾ, that's it. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।